ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਸਖਤੀ ਨਾਲ ਨਜਿੱਠਣ ਦਾ ਫੈਸਲਾ ਕੀਤਾ ਤੇ ਹੁਣ ਪਾਕਿਸਤਾਨ ਨੇ ਵੀ ਫੈਸਲੇ ਲੈ ਲਏ ਨੇ। ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਦੇ ਸਖਤ ਫੈਸਲੇ ਦੇ ਜਵਾਬ ਵਿੱਚ ਪਾਕਿਸਤਾਨ ਨੇ ਵੀ ਦੋਨਾਂ ਦੇਸ਼ਾਂ ਦੇ ਵਿਚਕਾਰ ਦੁਵੱਲੇ ਸਮਝੌਤੇ ਰੱਦ ਕਰਨ ਦੀ ਗੱਲ ਆਖੀ ਹੈ, ਜਿਸ ਵਿੱਚ Shimla ਸਮਝੌਤਾ ਵੀ ਸ਼ਾਮਲ ਹੈ। ਪਾਕਿਸਤਾਨ ਦੀ ਨੈਸ਼ਨਲ ਸਿਕਿਉਰਿਟੀ ਕਮੇਟੀ ਵਿੱਚ ਇਹ ਫੈਸਲੇ ਲਏ ਗਏ ਨੇ। ਇਸ ਦੀ ਪ੍ਰਧਾਨਗੀ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ ਨੇ ਕੀਤੀ ਹੈ ਔਰ ਇੱਕ ਦਿਨ ਪਹਿਲਾਂ ਹੀ ਭਾਰਤ ਨੇ ਸਿੰਧੂ ਜਲ ਸਮਝੌਤੇ ਰੱਦ ਕਰਨ ਸਮੇਤ ਪੰਜ ਵੱਡੇ ਫੈਸਲੇ ਲਏ ਸਨ। ਪਾਕਿਸਤਾਨ ਨੇ ਕਿਹਾ ਕਿ ਅਗਰ ਭਾਰਤ ਸਿੰਧੂ ਜਲ ਸਮਝੌਤੇ ਨੂੰ ਰੋਕਦਾ ਤਾਂ ਇਸ ਨੂੰ ਐਕਟ ਆਫ ਵਾਰ ਯਾਨੀ ਜੰਗ ਦੀ ਤਰ੍ਹਾਂ ਮੰਨਿਆ ਜਾਵੇਗਾ। ਪਾਕਿਸਤਾਨ ਨੇ ਕਿਹਾ ਕਿ ਪਾਕਿਸਤਾਨ ਦੀ ਅਖੰਡਤਾ ਤੇ ਏਕਤਾ ਤੇ ਸੁਰੱਖਿਆ ਦੇ ਲਈ ਕਿਸੇ ਵੀ ਖਤਰੇ ਦਾ ਸਾਰੇ ਖੇਤਰਾਂ ਵਿੱਚ ਮਜ਼ਬੂਤੀ ਨਾਲ ਜਵਾਬ ਦਿੱਤਾ ਜਾਊਗਾ। ਅਸੀਂ ਕਿਸੇ ਵੀ ਅੱਤਵਾਦੀ ਗਤੀ ਦੀ ਨਿੰਦਾ ਕਰਦੇ ਹਾਂ। ਪਾਕਿਸਤਾਨੀ ਅਖਬਾਰ ਡੌਨ ਦੇ ਮੁਤਾਬਕ ਐਨਸੀਐਸ ਦੀ ਬੈਠਕ ਵਿੱਚ ਕਿਹਾ ਗਿਆ ਕਿ ਭਾਰਤ ਨੇ ਵਕਫ ਐਕਟ ਨੂੰ ਜਬਰਨ ਪਾਸ ਕੀਤਾ ਔਰ ਇਹ ਮੁਸਲਮਾਨਾਂ ਨੂੰ ਹਾਸ਼ੀਏ ਤੇ ਧਕੇਲਣ ਦੀ ਕੋਸ਼ਿਸ਼ ਆ। ਹੁਣ ਜਿਹੜੇ ਪਾਕਿਸਤਾਨ ਦੀ ਐਨਸੀਐਸ ਦੀ ਮੀਟਿੰਗ ਵਿੱਚ ਫੈਸਲੇ ਲਏ ਗਏ ਨੇ, ਉਹਦੇ ਬਾਰੇ ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ, ਰੱਖਿਆ ਮੰਤਰੀ ਖਵਾਜਾ ਆਸਫ ਨੇ ਦੱਸਿਆ ਕਿ ਪਾਕਿਸਤਾਨ ਨੇ ਜਲ ਸਿੰਧੂ ਜਲ ਸਮਝੌਤੇ ਨੂੰ ਰੋਕਣ ਲਈ ਭਾਰਤ ਦੇ ਫੈਸਲੇ ਨੂੰ ਖਾਰਜ ਕੀਤਾ। ਇਹ ਸਮਝੌਤਾ ਵਰਲਡ ਬੈਂਕ ਦੀ ਵਿਚੋਲਗੀ ਦੇ ਵਿੱਚ ਹੋਈ ਇੱਕ ਅੰਤਰਰਾਸ਼ਟਰੀ ਇੱਕ ਸੰਧੀ, ਇੱਕ ਤਰਫਾ ਸਸਪੈਂਡ ਨਹੀਂ ਕੀਤਾ ਜਾ ਸਕਦਾ। ਉਹਨਾਂ ਇਹ ਵੀ ਕਿਹਾ ਕਿ ਅਗਰ ਭਾਰਤ ਨੇ ਸਿੰਧੂ ਨਦੀ ਦਾ ਪਾਣੀ ਰੋਕਣ ਜਾਂ ਦਿਸ਼ਾ ਮੋੜਨ ਦੀ ਕੋਸ਼ਿਸ਼ ਕੀਤੀ ਤਾਂ ਇਸ ਨੂੰ ਐਕਟ ਆਫ ਵਾਰ, ਜੰਗ ਦੀ ਤਰ੍ਹਾਂ ਮੰਨਿਆ ਜਾਏਗਾ, ਜਿਸ ਨੂੰ ਪੂਰੀ ਤਾਕਤ ਦੇ ਨਾਲ ਜਵਾਬ ਦਿੱਤਾ ਜਾਊਗਾ। ਪਾਕਿਸਤਾਨ ਨੇ ਭਾਰਤ ਦੇ ਨਾਲ ਸਾਰੇ ਦੁਵੱਲੇ ਸਮਝੌਤੇ ਰੱਦ ਕਰਨ ਦੀ ਧਮਕੀ ਵੀ ਦਿੱਤੀ ਹੈ। ਇਸ ਵਿੱਚ Shimla ਸਮਝੌਤਾ ਵੀ ਸ਼ਾਮਲ ਹੈ। ਵਾਹਗਾ ਬਾਰਡਰ ਤੁਰੰਤ ਜਿਹੜਾ ਵਾ ਉੱਪਰ ਜਿਹੜਾ ਬੰਦ ਕਰਨ ਦਾ ਫੈਸਲਾ ਕੀਤਾ। ਸਿਰਫ ਸਿੱਖ ਸ਼ਰਧਾਲੂਆਂ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਭਾਰਤੀ ਪਾਕਿਸਤਾਨ ਵਿੱਚ ਰਹਿ ਰਹੇ, ਉਹਨਾਂ ਨੂੰ ਦੇਸ਼ ਛੱਡਣ ਵਾਸਤੇ ਕਹਿ ਦਿੱਤਾ ਗਿਆ। ਸਾਰਕ ਵੀਜ਼ਾ ਯੋਜਨਾ ਦੇ ਤਹਿਤ ਸਾਰੇ ਭਾਰਤੀ ਨਾਗਰਿਕ ਨਾਗਰਿਕਾਂ ਦੇ ਵੀਜ਼ੇ ਰੱਦ ਕਰ ਦਿੱਤੇ ਗਏ ਨੇ। ਸਿਰਫ ਸਿੱਖ ਭਾਈਚਾਰੇ ਨਾਲ ਸੰਬੰਧਿਤ ਸ਼ਰਧਾਲੂਆਂ ਨੂੰ ਛੋਟ ਦਿੱਤੀ ਗਈ ਆ। ਬਾਕੀ ਭਾਰਤੀਆਂ ਨੂੰ ਅੜਤਾਲੀ ਘੰਟੇ ਦੇ ਵਿੱਚ ਵਿੱਚ ਪਾਕਿਸਤਾਨ ਛੱਡਣ ਦਾ ਆਦੇਸ਼ ਦਿੱਤਾ। ਭਾਰਤੀ ਸੈਨਾ, ਨੇਵੀ ਅਤੇ ਏਅਰ ਫੋਰਸ ਦੇ ਸਲਾਹਕਾਰਾਂ ਨੂੰ ਵੀ ਪਰਸੋਨਾ ਨੌਨ ਗ੍ਰਾਟਾ ਘੋਸ਼ਿਤ ਕਰ ਦਿੱਤਾ ਗਿਆ। ਪਾਕਿਸਤਾਨ ਮਤਲਬ ਛੱਡਣ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਪਾਕਿਸਤਾਨ ਸਥਿਤ ਭਾਰਤੀ ਹਾਈ ਕਮਿਸ਼ਨ ਦਾ ਜੋ ਇਸਲਾਮਾਬਾਦ ਵਿਖੇ ਸਟਾਫ ਆ, ਉਹਦੀ ਗਿਣਤੀ ਵੀ ਘਟਾ ਕੇ ਤੀਹ ਕਰ ਦਿੱਤੀ ਗਈ। ਭਾਰਤੀ ਏਅਰਲਾਈਨ ਨੂੰ ਦੇ ਲਈ ਪਾਕਿਸਤਾਨ ਦਾ ਏਅਰ ਸਪੇਸ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰਨ ਦਾ ਫੈਸਲਾ ਕੀਤਾ ਔਰ ਪਾਕਿਸਤਾਨ ਨੇ ਭਾਰਤ ਦੇ ਨਾਲ ਸਾਰੇ ਤਰ੍ਹਾਂ ਦੇ ਜਿਹੜੇ ਵਪਾਰ ਨੇ ਉਹ ਮੁਅੱਤਲ ਕਰ ਦਿੱਤੇ ਨੇ, ਜਿਸ ਵਿੱਚ ਤੀਸਰੇ ਦੇਸ਼ਾਂ ਦੇ ਜ਼ਰੀਏ ਹੋਣ ਵਾਲੇ ਵਪਾਰ ਵੀ ਸ਼ਾਮਲ ਹਨ। ਹੁਣ Shimla ਸਮਝੌਤਾ ਕੀ ਆ? Shimla ਸਮਝੌਤਾ, Shimla ਐਗਰੀਮੈਂਟ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਦੋ ਜੁਲਾਈ ਉੱਨੀ ਸੌ ਬਹੱਤਰ ਨੂੰ ਹੋਇਆ ਸੀ। ਇਸ ਦੁਵੱਲੇ ਸਮਝੌਤੇ ਤੇ ਉਸ ਸਮੇਂ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਅਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ, ਜੋ ਬਾਅਦ 'ਚ ਪਹਿਲਾਂ ਰਾਸ਼ਟਰਪਤੀ ਸੀ, ਬਾਅਦ 'ਚ ਪ੍ਰਧਾਨ ਮੰਤਰੀ ਬਣੇ, ਜ਼ੁਲਫੀਕਾਰ ਅਲੀ ਭੁੱਟੋ ਨੇ ਸਾਈਨ ਕੀਤੇ ਸਨ। ਇਹ ਸਮਝੌਤਾ ਉੱਨੀ ਸੌ ਇਕਹੱਤਰ ਦੇ ਭਾਰਤ ਪਾਕਿਸਤਾਨ ਦੇ ਯੁੱਧ ਦੇ ਬਾਅਦ ਹੋਇਆ ਸੀ। ਇਸ ਯੁੱਧ ਵਿੱਚ ਪਾਕਿਸਤਾਨ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਅਤੇ ਉਸ ਦੇ ਨੱਬੇ ਹਜ਼ਾਰ ਤੋਂ ਜ਼ਿਆਦਾ ਜਿਹੜੇ ਸੈਨਿਕ ਨੇ ਉਹ ਭਾਰਤ ਦੇ ਕਬਜ਼ੇ ਵਿੱਚ ਸਨ। Shimla ਸਮਝੌਤੇ ਦੀਆਂ ਅਹਿਮ ਗੱਲਾਂ ਕੀ ਸੀ ਕਿ ਦੋਨਾਂ ਦੇਸ਼ ਆਪਸੀ ਵਿਵਾਦਾਂ ਨੂੰ ਸ਼ਾਂਤੀਪੂਰਨ ਢੰਗ ਦੇ ਨਾਲ ਸੁਲਝਾਉਣਗੇ ਅਤੇ ਯੁੱਧ ਜਾਂ ਬਲ ਦਾ ਪ੍ਰਯੋਗ ਕਰਨ ਤੋਂ ਪਰਹੇਜ਼ ਕਰਨਗੇ। ਸਾਰੇ ਦੁਵੱਲੇ ਮੁੱਦੇ ਵਾਰਤਾ ਦੇ ਨਾਲ ਜ਼ਰੀਏ, ਗੱਲਬਾਤ ਦੇ ਜ਼ਰੀਏ ਹੱਲ ਕੀਤੇ ਜਾਣਗੇ। ਕਿਸਰੇ ਕਿਸੇ ਤੀਜੇ ਪੱਖ ਜਾਂ ਦੇਸ਼ ਜਾਂ ਕਿਸੇ ਸੰਸਥਾ, ਚਾਹੇ ਯੂ ਐਨ ਓ ਹੋ, ਉਹਦੀ ਵੀ ਜਿਹੜੀ ਵਿਚੋਲਗੀ ਨਹੀਂ ਹੋਵੇਗੀ। ਵਾਪਸੀ ਦੀ ਪ੍ਰਕਿਰਿਆ, ਤੀਜਾ ਇਹਦੇ ਵਿੱਚ ਮੁੱਖ ਪੁਆਇੰਟ ਸੀ ਕਿ ਯੁੱਧ ਵਿੱਚ ਕਬਜ਼ੇ ਕੀਤੇ ਗਏ ਖੇਤਰਾਂ ਦੀ ਵਾਪਸੀ ਹੋਵੇਗੀ ਤੇ ਭਾਰਤ ਪਾਕਿਸਤਾਨੀ ਜਿਹੜੇ ਸੈਨਿਕ ਨੇ ਯੁੱਧਬੰਦੀ ਉਹਨਾਂ ਨੂੰ ਛੱਡੇਗਾ। ਭਾਰਤ ਨੇ ਲਗਭਗ ਤੇਰਾਂ ਹਜ਼ਾਰ ਵਰਗ ਕਿਲੋਮੀਟਰ ਖੇਤਰ ਉਸ ਸਮੇਂ ਵਾਪਸ ਕੀਤਾ ਸੀ ਤੇ ਸਾਰੇ ਯੁੱਧ ਬੰਦੀਆਂ ਨੂੰ ਵੀ ਰਿਹਾ ਕੀਤਾ ਸੀ। ਚੌਥਾ ਮੁੱਖ ਪੁਆਇੰਟ ਸੀ, ਦੋਨਾਂ ਦੇਸ਼ਾਂ ਨੇ ਉੱਨੀ ਸੌ ਉਣੰਜਾ ਦੇ ਯੁੱਧ ਵਿਰਾਮ ਰੇਖਾ ਦੇ ਨਵੇਂ ਨਾਮ ਤੋਂ ਯਾਨੀ ਲਾਈਨ ਆਫ ਕੰਟਰੋਲ ਦੇ ਤੌਰ ਤੇ ਸਵੀਕਾਰ ਕੀਤਾ ਸੀ। ਹੁਣ ਭਾਰਤ ਨੇ ਦੇਰ ਰਾਤ ਪਾਕਿਸਤਾਨੀ ਦੂਤਵਾਸ ਨੂੰ ਵੀ ਪਰਸੋਨਾ ਨੌਨ ਗ੍ਰਾਟਾ ਨੋਟ ਸੌਂਪਿਆ ਸੀ। ਭਾਰਤ ਸਰਕਾਰ ਨੇ ਬੁੱਧਵਾਰ ਦੇਰ ਰਾਤ ਪਾਕਿਸਤਾਨ ਦੇ ਜਿਹੜੇ ਰਾਜਦੂਤ ਨੇ ਦਿੱਲੀ ਹਾਈ ਕਮਿਸ਼ਨ ਦੇ ਵਿੱਚ ਪਾਕਿਸਤਾਨ ਦੇ ਸਥਿਤ ਅਹਿਮਦ ਵੜੈਚ ਨੂੰ ਦਿੱਲੀ ਵਿੱਚ ਤਲਬ ਕੀਤਾ ਸੀ ਅਤੇ ਉਹਨਾਂ ਦੇ ਜਿਹੜੇ ਸੈਨਿਕ ਰਾਜਦੂਤ ਨੇ ਉਹਨਾਂ ਦੇ ਖਿਲਾਫ ਪਰਸੋਨਾ ਨੌਨ ਗ੍ਰਾਟਾ ਦਾ ਇੱਕ ਅਧਿਕਾਰਿਤ ਨੋਟ ਵੀ ਸੌਂਪਿਆ ਸੀ। ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਭਾਰਤ ਛੱਡਣ ਵਾਸਤੇ ਵੀ ਕਹਿ ਦਿੱਤਾ ਗਿਆ ਸੀ। ਪਰਸੋਨਾ ਨਾਨ ਗ੍ਰਾਟਾ ਦਾ ਮਤਲਬ ਹੈ ਕਿ ਉਹ ਵਿਅਕਤੀ, ਇੱਕ ਲੈਟਿਨ ਇਹ ਸ਼ਬਦ ਆ, ਇਸ ਦਾ ਉਪਯੋਗ ਅਜਿਹੇ ਵਿਅਕਤੀ ਦੇ ਲਈ ਕੀਤਾ ਜਾਂਦਾ ਜੋ ਕਿਸੇ ਦੇਸ਼ ਵਿੱਚ ਰਹਿਣ ਜਾਂ ਆਉਣ ਦੀ ਉਹਨੂੰ ਅਨੁਮਤੀ ਨਹੀਂ ਹੈ। ਇਹ ਆਮ ਤੌਰ ਤੇ ਡਿਪਲੋਮੈਟਿਕ ਮਾਮਲਿਆਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ। ਭਾਰਤ ਸਰਕਾਰ ਨੇ ਜਿਹੜੇ ਪੰਜ ਵੱਡੇ ਫੈਸਲੇ ਲਏ ਸੀ ਪਹਿਲਗਾਮ ਅੱਤਵਾਦ ਹਮਲੇ ਤੋਂ ਬਾਅਦ, ਪਹਿਲਾ ਸੀ ਪਾਕਿਸਤਾਨ ਦੇ ਸੀਮਾ ਪਾਰ ਅੱਤਵਾਦ ਦਾ ਸਮਰਥਨ ਰੋਕਣ ਦੇ ਲਈ ਉੱਨੀ ਸੌ ਸੱਠ ਦੀ ਸਿੰਧੂ ਜਲ ਸੰਧੀ ਰੱਦ ਕਰਨੀ। ਦੂਸਰਾ ਫੈਸਲਾ, attari wagah ਚੈੱਕ ਪੋਸਟ ਤੁਰੰਤ ਪ੍ਰਭਾਵ ਨਾਲ ਬੰਦ ਕੀਤਾ ਗਿਆ ਔਰ ਜਿਹੜੇ ਜਿਨ੍ਹਾਂ ਕੋਲ ਦਸਤਾਵੇਜ਼ ਸੀ ਕਾਨੂੰਨੀ ਤੌਰ ਤੇ, ਉਹ ਜੋ ਲੋਕ ਪਹਿਲਾਂ ਹੀ ਪਾਰ ਕਰ ਚੁੱਕੇ ਸੀ ਉਹਨਾਂ ਨੂੰ ਇੱਕ ਮਈ ਤੋਂ ਪਹਿਲਾਂ ਵਾਪਸ ਜਾਣ ਨੂੰ ਕਿਹਾ ਗਿਆ ਸੀ। ਤੀਸਰਾ ਫੈਸਲਾ, ਪਾਕਿਸਤਾਨੀ ਨਾਗਰਿਕਾਂ ਨੂੰ ਸਾਰਕ ਵੀਜ਼ਾ ਛੂਟ ਯੋਜਨਾ ਦੇ ਤਹਿਤ ਭਾਰਤ ਵਿੱਚ ਪ੍ਰਵੇਸ਼ ਦੀ ਇਜਾਜ਼ਤ ਨਹੀਂ ਹੋਏਗੀ। ਪਹਿਲਾਂ ਜਾਰੀ ਕੀਤੇ ਗਏ ਸਾਰੇ S V E S visa ਰੱਦ ਕੀਤੇ ਗਏ ਜਾਣਗੇ। ਐਸ ਵੀ ਈ ਐਸ ਵੀਜ਼ਾ ਪਹਿਲੇ ਭਾਰਤ ਵਿੱਚ ਮੌਜੂਦ ਪਾਕਿਸਤਾਨੀ ਵਾਸੀਆਂ ਨੂੰ ਅਗਲੇ ਅਠਤਾਲੀ ਘੰਟੇ ਦੇ ਵਿੱਚ ਭਾਰਤ ਛੱਡਣਾ ਪਵੇਗਾ। ਚੌਥਾ ਫੈਸਲਾ, ਦਿੱਲੀ ਸਥਿਤ ਪਾਕਿਸਤਾਨੀ ਹਾਈ ਕਮਿਸ਼ਨ ਵਿੱਚ ਤੈਨਾਤ ਰੱਖਿਆ ਤੇ ਸੈਨਿਕ ਸਲਾਹਕਾਰਾਂ ਨੂੰ ਪਰਸੋਨਾ ਨੌਨ ਗ੍ਰਾਟਾ ਘੋਸ਼ਿਤ ਕੀਤਾ ਗਿਆ। ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਭਾਰਤ ਛੱਡਣ ਦੇ ਵਾਸਤੇ ਆਦੇਸ਼ ਜਾਰੀ ਕਰ ਦਿੱਤੇ। ਇਸੇ ਤਰ੍ਹਾਂ ਭਾਰਤ ਆਪਣੇ ਰੱਖਿਆ ਸਲਾਹਕਾਰਾਂ ਨੂੰ ਇਸਲਾਮਾਬਾਦ ਤੋਂ ਵਾਪਸ ਬੁਲਾਏਗਾ। ਇਹ ਪੰਜ ਸਹਿਯੋਗੀ ਸਟਾਫ ਵੀ ਵਾਪਸ ਬੁਲਾਏ ਜਾਣਗੇ। ਇਹਨਾਂ ਅਹੁਦਿਆਂ ਤੇ ਹੁਣ ਜਿਹੜੀ ਉਹ ਜ਼ੀਰੋ ਮੰਨੀ ਜਾਏਗੀ। ਪੰਜਵਾਂ ਫੈਸਲਾ ਹੈ, ਦੋਨਾਂ ਪਾਕਿਸਤਾਨ ਦਾ ਜਿਹੜਾ ਦਿੱਲੀ ਸਥਿਤ ਦਫ਼ਤਰ ਆ, ਹਾਈ ਕਮਿਸ਼ਨ, ਉਹਦੇ ਮੁਲਾਜ਼ਮ ਜਿਹੜੇ ਸਟਾਫ ਆ ਉਹ ਪਚਵੰਜਾ ਤੋਂ ਘਟਾ ਕੇ ਤੀਹ ਕਰਨ ਦਾ ਫੈਸਲਾ ਕੀਤਾ। ਇਹ ਕਟੌਤੀ ਇੱਕ ਮਈ ਵੀਹ ਸੌ ਪੱਚੀ ਤੱਕ ਜਾਰੀ ਰਹੇਗੀ। ਹੁਣ ਉੱਨੀ ਸੌ ਸੱਠ ਵਿੱਚ ਸਿੰਧੂ ਜਲ ਸਮਝੌਤਾ ਜਿਹੜਾ ਪੈਂਹਠ ਸਾਲ ਬਾਅਦ ਰੋਕਿਆ ਗਿਆ। ਉੱਨੀ ਸੌ ਸੱਠ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਅਤੇ ਪਾਕਿਸਤਾਨ ਦੇ ਰਾਸ਼ਟਰਪਤੀ ਅਯੂਬ ਖਾਨ ਦੇ ਵਿਚਕਾਰ ਸਮਝੌਤਾ ਹੋਇਆ ਸੀ। ਸਮਝੌਤੇ ਵਿੱਚ ਸਿੰਧੂ ਬੈਸਨ ਤੋਂ ਵਹਿਣ ਵਾਲੀਆਂ ਨਦੀਆਂ ਨੂੰ ਪੂਰਬੀ ਅਤੇ ਪੱਛਮੀ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਪੂਰਬੀ ਹਿੱਸੇ ਦੀਆਂ ਨਦੀਆਂ ਵਿੱਚ ਰਾਵੀ, ਬਿਆਸ ਤੇ ਸਤਲੁਜ ਦਾ ਪਾਣੀ ਭਾਰਤ ਦਾ ਪੂਰਾ ਅਧਿਕਾਰ ਹੈ। ਪੱਛਮੀ ਹਿੱਸੇ ਦੀਆਂ ਨਦੀਆਂ ਸਿੰਧੂ, ਚਨਾਬ ਅਤੇ ਜਿਹਲਮ ਦਾ ਵੀਹ ਫੀਸਦੀ ਪਾਣੀ ਭਾਰਤ ਰੋਕ ਸਕਦਾ। ਤੇ ਹੁਣ ਇਹ ਜਿਹੜਾ ਹੁਣ ਪਾਕਿਸਤਾਨ ਜਿਹੜੇ ਫੈਸਲੇ ਨੇ, ਉਹਦੇ ਚ ਹੈ ਕਿ ਹੁਣ ਉਹਨਾਂ ਨੇ Shimla ਸਮਝੌਤਾ ਵੀ ਰੱਦ ਕਰਨ ਦਾ ਜਿਹੜਾ ਐਲਾਨ ਕੀਤਾ। ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਕਿ ਆਖਰ Shimla ਸਮਝੌਤਾ ਕੀ ਹੈ, ਭਾਰਤ ਨੇ ਕਿਹੜੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਫੈਸਲੇ ਲਏ ਨੇ ਤੇ ਉਸ ਤੋਂ ਬਾਅਦ ਪਾਕਿਸਤਾਨ ਨੇ ਕੀ ਆਪਣਾ ਪੱਖ ਜਾਂ ਪ੍ਰਤੀਕਿਰਿਆ ਦਿੱਤੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।